ਸਰ੍ਹੋਂ ਦੇ ਤੇਲ ਦਾ ਤੜਕਾ ਜੀ, ਜੀਰਾ ਪਾ ਲਿਆ, ਇੱਕ ਬੜੀ ਪਾ ਲਈ, ਲਸਣ, ਪਿਆਜ਼, ਅਦਰਕ ਪਾ ਲਿਆ ਤੇ ਬੇਸਣ ਦਾ ਪਾਵਾਂਗੇ ਜੀ 2 ਚਮਚੇ ਬੇਸਣ ਦੇ। ਇੱਧਰ ਆਪਾਂ ਨੇ ਜੀ ਆਲੂ ਬੋਇਲ ਕਰਕੇ ਰੱਖਿਆ। ਇੱਧਰ ਆਪਣੀ ਹੈਗੀ ਜੀ ਪਾਲਕ ਤੇ ਟਮਾਟਰ, ਨੋਰਮਲ ਨਮਕ ਮਿਰਚ ਮਸਾਲੇ ਘੋਲ ਕੇ ਰੱਖੇ ਨੇ। ਇੱਧਰ ਆਪਾਂ ਨੇ ਲਏ ਜੀ ਸਹਜਣੇ ਦੀਆਂ ਫਲੀਆਂ, ਜਿਹਨੂੰ ਆਪਾਂ ਮਰਿੰਗਾ ਵੀ ਕਹਿੰਦੇ ਆ ਤੇ ਆਪਾਂ ਜੀ ਮੂੰਗਾ ਵੀ ਕਹਿ ਦਿੰਦੇ ਹਾਂ। ਆਪਾਂ ਤੋਂ ਆਪਣੇ ਘਰੇ ਹੀ ਲੱਗੀਆਂ ਹੋਈਆਂ ਨੇ ਜੀ, ਤੋੜ ਕੇ ਧੋ ਕੇ ਤੇ ਆਪਾਂ ਨੇ ਮਾੜਾ ਜਿਹਾ ਨਮਕ ਹਲਦੀ ਪਾ ਕੇ ਬੋਇਲ ਕਰਕੇ ਰੱਖ ਲਈ ਜੀ। ਇੱਧਰ ਨਾਲ ਦੀ ਨਾਲ ਆਪਾਂ ਜੀ ਇਹਦਾ ਮਸਾਲਾ ਤਿਆਰ ਕਰ ਰਹੇ ਹਾਂ। ਲਸਣ, ਪਿਆਜ਼, ਅਦਰਕ ਆਪਾਂ ਜੀ ਗ੍ਰਾਈਂਡ ਜਿਹਾ ਕਰਕੇ ਪਾ ਲਿਆ ਸੀ। ਆਪਾਂ ਜੀ ਲਗਾਤਾਰ ਹਿਲਾਉਂਦੇ ਹੋਏ ਇਹਨੂੰ ਪਕਾ ਲਾਂਗੇ। 2 ਚਮਚੇ ਆਪਾਂ ਵਿੱਚ ਇਹਦੇ ਬੇਸਣ ਐਡ ਕਰਤਾ। ਹੁਣ ਆਪਾਂ ਜੀ ਇਹਦੇ 'ਚ ਐਡ ਕਰ ਦਾਂਗੇ ਪਾਲਕ ਤੇ ਟਮਾਟਰ ਆਪਾਂ ਨੇ ਗ੍ਰਾਈਂਡ ਕਰ ਲਿਆ। ਜਿੰਨਾ ਵਧੀਆ ਆਪਾਂ ਤੜਕਾ ਬਣਾਵਾਂਗੇ, ਉਨੀ ਵਧੀਆ ਆਪਣੀ ਸਬਜ਼ੀ ਬਣੂਗੀ। ਇਹਨੂੰ ਵੀ ਆਪਾਂ ਸਾਰੇ ਤੜਕੇ 'ਚ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਨਾਲੇ ਜੀ ਆਪਾਂ ਜਿਹੜੇ ਨੋਰਮਲ ਨਮਕ ਮਿਰਚ ਮਸਾਲੇ ਪਾਣੀ ਦੇ ਵਿੱਚ ਘੋਲ ਕੇ ਰੱਖੇ ਨੇ ਜੀ, ਉਹ ਵੀ ਨਾਲੇ ਆਪਾਂ ਐਡ ਕਰ ਦਾਂਗੇ। ਜਿਹੜੇ ਭੈਣ ਭਰਾ ਜੀ ਆਪਣੇ ਨਾਲ ਜੁੜੇ ਹੋਏ ਨੇ, ਆਪਣੀ ਵੀਡੀਓ ਦੇਖਦੇ ਨੇ, ਸੋਹਣੇ ਸੋਹਣੇ ਆਪਣੀ ਵੀਡੀਓ ਤੇ ਕਮੈਂਟ ਕਰਦੇ ਨੇ ਜੀ, ਸਾਰਿਆਂ ਦਾ ਆਪਾਂ ਧੰਨਵਾਦ ਕਰਦੇ ਹਾਂ। ਇਸੇ ਤਰ੍ਹਾਂ ਜੀ ਆਪਣੀ ਵੀਡੀਓ ਤੇ ਸੋਹਣੇ ਸੋਹਣੇ ਕਮੈਂਟ ਕਰਦੇ ਰਹੋ। ਸਾਨੂੰ ਕਮੈਂਟ ਪੜ੍ਹ ਕੇ ਜੀ ਬਹੁਤ ਸੋਹਣਾ ਲੱਗਦਾ ਤੇ ਮਨ ਸਾਡਾ ਬਹੁਤ ਹੋ ਜਾਂਦਾ ਖੁਸ਼। ਤੇ ਤੁਸੀਂ ਸੋਹਣੇ ਸੋਹਣੇ ਕਮੈਂਟ ਕਰਦੇ ਹੋ ਜੀ। ਤੇ ਨਾਲੇ ਆਪਣੀ ਨਾਲ ਦੀ ਨਾਲ ਆਪਣੀ ਗਰੇਵੀ ਬਣ ਕੇ ਹੋ ਰਹੀ ਹੈ ਜੀ ਤਿਆਰ। ਥੋੜ੍ਹਾ ਜਿਹਾ ਆਪਾਂ ਪਾਣੀ ਐਡ ਕਰ ਦਾਂਗੇ ਜੀ। ਜਿਹੜੇ ਭਾਂਡੇ 'ਚ ਆਪਾਂ ਲੂਣ ਮਿਰਚ ਘੋਲੇ ਸੀਗੇ, ਉਹਦੇ 'ਚ ਪਾ ਕੇ ਥੋੜ੍ਹਾ ਜਿਹਾ ਪਾਣੀ ਐਡ ਕਰਤਾ ਸੀ। ਇਹ ਜਦੋਂ ਜੀ ਆਪਾਂ ਨੇ ਸਹਜਣੇ ਦੇ ਫਲੀਆਂ ਦੀ ਸਬਜ਼ੀ ਬਣਾਉਣੀ ਹੈ, ਇਹਦੇ ਲਈ ਜਿੰਨੀ ਆਪਣੀ ਗਰੇਵੀ ਵਧੀਆ ਆਪਾਂ ਬਣਾ ਲਾਂਗੇ, ਉਨੀ ਵਧੀਆ ਆਪਣੀ ਸਬਜ਼ੀ ਬਣੂਗੀ। ਹੁਣ ਆਪਾਂ ਜੀ ਇਹਨੂੰ ਢੱਕ ਦਾਂਗੇ, ਢੱਕ ਕੇ ਪਕਾਵਾਂਗੇ। ਗਰੇਵੀ ਆਪਣੀ ਬਣ ਰਹੀ ਹੈ ਜੀ। ਹਾਂਜੀ, ਗਰੇਵੀ ਆਪਣੀ ਬਣ ਰਹੀ ਹੈ ਜੀ। ਆਪਾਂ ਇਹਨੂੰ ਗਰੇਵੀ ਨੂੰ ਚੰਗੀ ਤਰ੍ਹਾਂ ਪਕਾ ਲਾਂਗੇ। ਜਿੰਨੀ ਦੇਰ ਤੱਕ ਆਪਣੀ ਗਰੇਵੀ ਹੈ ਜਿਹੜੀ ਜੀ ਉੱਪਰ ਇਹਦੇ ਵੀ ਜਿਵੇਂ ਘਿਓ ਜਿਹਾ ਨਹੀਂ ਨਾ ਛੱਡਦੀ, ਉਨੀ ਦੇਰ ਤੱਕ ਆਪਾਂ ਇਹਨੂੰ ਪਕਾਵਾਂਗੇ। ਹਾਂਜੀ, ਆਪਣੇ ਤੜਕੇ ਨੇ ਜੀ ਘਿਓ ਛੱਡਤਾ, ਤੁਸੀਂ ਦੇਖ ਰਹੇ ਹੋ ਨਾ ਵੀ ਉੱਤੇ ਤਿਰਵਰਾ ਜਿਹਾ ਹੋ ਗਿਆ। ਹੁਣ ਆਪਣਾ ਜਿਹੜੀ ਗਰੇਵੀ ਹੈ ਬਿਲਕੁਲ ਬਣ ਕੇ ਤਿਆਰ ਆ।
ਥੋੜ੍ਹੀ ਜਿਹੀ ਆਪਾਂ ਜੀ ਇਹਦੇ ਵਿੱਚ ਕਸੂਰੀ ਮੇਥੀ ਐਡ ਕਰਤੀ। ਲਗਾਤਾਰ ਆਪਾਂ ਹਿਲਾਉਂਦੇ ਹੋਏ ਇਹਨੂੰ ਚੰਗੀ ਤਰ੍ਹਾਂ ਮਸਾਲੇ ਦੇ ਵਿੱਚ ਮਿਕਸ ਕਰ ਦਾਂਗੇ। ਹੁਣ ਆਪਾਂ ਇਹਦੇ ਵਿੱਚ ਐਡ ਕਰ ਦਾਂਗੇ ਜੀ ਸਹਜਣੇ ਦੇ ਫਲੀਆਂ, ਮੂੰਗਾ, ਆਪਾਂ ਇਹਨੂੰ ਮਰਿੰਗਾ ਵੀ ਕਹਿ ਸਕਦੇ ਹਾਂ ਜੀ। ਸਾਰੇ ਮਸਾਲੇ ਦੇ ਵਿੱਚ ਆਪਾਂ ਇਹਨੂੰ ਮਿਕਸ ਕਰ ਦਾਂਗੇ ਜੀ।
1 ਮਿੰਟ ਪਕਾਵਾਂਗੇ।
ਆਪਾਂ ਜੀ ਇਹਨੂੰ ਢੱਕ ਕੇ 1 ਮਿੰਟ ਲਈ ਪਕਾਵਾਂਗੇ। ਆਪਣੇ ਜੀ ਘਰ ਦੀਆਂ ਲੱਗਦੀਆਂ ਨੇ, ਆਪਾਂ ਨਰਮ ਨਰਮੇ ਤੋੜ ਲੈਂਦੇ ਹੁੰਦੇ ਹਾਂ। ਇਹ ਕਾਫੀ ਫਲੀਆਂ ਨੇ ਜਿਹੜੀਆਂ ਜੀ ਵੀ ਮੋਟੀਆਂ ਮੋਟੀਆਂ ਵੀ ਹੋ ਜਾਂਦੀਆਂ ਨੇ। ਹਾਂਜੀ, 1-1.5 ਮਿੰਟ ਲਈ ਆਪਾਂ ਇਹਨੂੰ ਪਕਾ ਲਿਆ। ਹੁਣ ਆਪਾਂ ਜੀ ਇਹਦੇ ਵਿੱਚ ਕਰ ਦਾਂਗੇ ਆਲੂ ਐਡ। ਆਲੂ ਆਪਾਂ ਨੇ ਬੋਇਲ ਕਰਕੇ ਮੈਸ਼ ਜੇ ਕਰਕੇ ਰੱਖ ਲਏ ਸੀਗੇ। ਨਮਕ ਹਲਦੀ ਪਾ ਕੇ ਆਪਾਂ ਆਲੂ ਨੂੰ ਉਬਾਲ ਕੇ ਮੈਸ਼ ਕਰ ਲੈਂਦੇ ਹੁੰਦੇ ਹਾਂ ਜੀ। ਆਪਾਂ ਕੱਚੇ ਆਲੂ ਨੇ ਜਿਹੜੇ ਉਹ ਸਬਜ਼ੀ ਦੇ ਵਿੱਚ ਘੱਟ ਹੀ ਪਾਉਣੇ। ਤੇ ਆਪਣੀ ਗਰੇਵੀ ਬਹੁਤ ਵਧੀਆ ਬਣ ਕੇ ਤਿਆਰ ਹੋਈ ਹੈ ਜੀ, ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ ਸ਼ਾਈਨਿੰਗ ਆ ਰਹੀ ਹੈ ਜੀ। ਆਪਣੇ ਮਸਾਲੇ ਦੇ ਵਿੱਚ ਬਹੁਤ ਵਧੀਆ ਖੁਸ਼ਬੂ ਆ ਰਹੀ ਆ। ਤੇ ਆਪਾਂ ਹੁਣ ਇਹਦੇ ਵਿੱਚ ਕਰ ਦਾਂਗੇ ਜੀ ਪਾਣੀ ਐਡ। ਆਪਾਂ ਜੀ ਪਾਣੀ ਆਪਦੇ ਹਿਸਾਬ ਨਾਲ ਪਾਵਾਂਗੇ ਤੇ ਹਿਸਾਬ ਨਾਲ ਵੀ ਜਿੰਨੀ ਕੁ ਆਪਾਂ ਨੇ ਇਹ ਸਬਜ਼ੀ ਗਾੜ੍ਹੀ ਪਤਲੀ ਰੱਖਣੀ ਹੈ। ਆਪਾਂ ਕੜਛੀ ਨਾਲ ਲਗਾਤਾਰ ਹਿਲਾਉਂਦੇ ਹੋਏ ਚੰਗੀ ਤਰ੍ਹਾਂ ਕਰ ਦਾਂਗੇ ਇਹਨੂੰ ਮਿਕਸ। ਇਹਦੀ ਸਬਜ਼ੀ ਤਾਂ ਜੀ ਆਪਣੇ ਲਈ ਬਹੁਤ ਗੁਣਕਾਰੀ ਆ, ਆਪਾਂ ਨੂੰ ਜ਼ਰੂਰ ਖਾਣੀ ਚਾਹੀਦੀ ਹੈ। ਸਾਡੀ ਤਾਂ ਜੀ ਫੇਵਰਟ ਸਬਜ਼ੀ ਆ, ਜਦੋਂ ਲੱਗਦੀਆਂ ਨੇ ਅਸੀਂ ਹਫ਼ਤੇ ਦੇ ਵਿੱਚ ਇੱਕ ਵਾਰੀ ਜ਼ਰੂਰ ਇਹ ਸਬਜ਼ੀ ਬਣਾਉਂਦੇ ਹਾਂ। ਹੁਣ ਆਪਾਂ ਜੀ ਇਹਨੂੰ ਢੱਕ ਦਾਂਗੇ। ਹਾਂਜੀ, ਸਬਜ਼ੀ ਆਪਣੀ ਬਣ ਰਹੀ ਹੈ ਜੀ। ਆਪਾਂ ਵਿੱਚ ਵਿੱਚ ਸਬਜ਼ੀ ਨੂੰ ਚੈੱਕ ਕਰਦੇ ਰਹਾਂਗੇ ਜੀ। ਢੱਕ ਦਿਓ।
ਹੋਰ
ਹੋਰ ਕਾ ਇੱਕ ਮਿੰਟ ਹੁਣ ਆਪਾਂ ਪਕਾਵਾਂਗੇ।
ਬਸ ਫਿਰ ਥੋੜੀ ਗਰੇਵੀ ਗਾੜੀ ਹੋ ਗਈ।
ਠੀਕ ਆ ਜੀ, ਆਪਾਂ ਹੁਣ ਉਨੀ ਦੇਰ ਤੱਕ ਇਹਨੂੰ ਪਕਾਵਾਂਗੇ। ਜਿਹੜੀ ਆਪਣੀ ਗਰੇਵੀ ਆ ਜੀ ਉਹ ਗਾੜੀ ਜੀ ਹੋ ਜੂਗੀ ਜਿੰਨੀ ਕੁ ਆਪਾਂ ਨੇ ਰੱਖਣੀ ਆ ਉਹਦੇ ਹਿਸਾਬ ਨਾਲ। ਹਾਂਜੀ, ਆਪਣੀ ਸਬਜ਼ੀ ਬਣ ਕੇ ਤਿਆਰ ਆ ਜੀ। ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਕਰੋ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।